ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera, ਮੈਂ ਹਾਂ ਨੀਰੂ ਬਿਜਲਵਾਨ। ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਪੰਜਾਬ ਯੂਨੀਵਰਸਿਟੀ ਦੇ ਵਿਚਕਾਰ, ਜਿੱਥੇ Senate ਚੋਣਾਂ ਨੂੰ ਲੈ ਕੇ ਜੇ ਹੈ ਬੰਦ ਕੀਤੇ ਜਾਣ ਤੇ
ਇੱਕੀ ਦੁੱਕੀ ਚੱਕ ਦਿਆਂਗੇ, ਸੈਨੇਟ ਚੋਣਾਂ ਬਹਾਲ ਕਰੋ।
Senate ਚੋਣਾਂ ਬਹਾਲ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਇਹਨਾਂ ਨੇ ਕਿਹਾ ਕਿ ਜੋ ਡਿਮਾਂਡਸ ਨੇ, ਜੇ current Senate should be executed extended until the election of new Senate body. ਕੋਈ Senate body ਨਹੀਂ ਨਹੀਂ ਆ ਜਾਂਦੀ ਤਦ ਤੱਕ ਬਹਾਲ ਕੀਤਾ ਜਾਵੇ। Declare timeline for the ਇੱਥੇ ਵੱਡੀ ਗਿਣਤੀ ਦੇ ਵਿਚਕਾਰ ਕਿਸਾਨ ਵੀ ਇਹਨਾਂ ਦੇ ਨਾਲ ਸ਼ਾਮਿਲ ਹੋਏ ਨੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਲਗਾਤਾਰ ਪ੍ਰਦਰਸ਼ਨ ਹੋ ਰਿਹਾ ਹੈ। ਕੀ ਲੱਗਦਾ, ਮੰਗਾਂ ਜੇ ਤੁਸੀਂ ਮੰਗ ਰਹੇ ਹੋ ਪੂਰੀ ਹੋ ਜਾਣਗੀਆਂ?
ਦੇਖੋ, ਜੇ ਪੂਰੀਆਂ ਨਹੀਂ ਵੀ ਹੋਣਗੀਆਂ ਤਾਂ ਅਸੀਂ ਕਰਵਾਉਣੀਆਂ ਜਾਣਦੇ ਹਾਂ। ਸੈਨੇਟ ਇੱਕ ਡੈਮੋਕ੍ਰੈਟਿਕ ਸਟਰਕਚਰ ਹੈ, ਕਿਸੇ ਬੰਦੇ ਦੇ ਕੋਲ ਇੱਥੇ ਕੋਈ ਰਾਈਟ ਨਹੀਂ ਕਿ ਉਹ ਸੈਨੇਟ ਨੂੰ ਖਤਮ ਕਰੇ। ਇਹ ਆਵਾਜ਼ ਵੀਸੀ ਆਪਦੇ ਕੰਨਾਂ ਤੱਕ ਪਹੁੰਚਾ ਲਵੇ, ਉਹਦੇ ਕੰਨਾਂ ਤੱਕ ਜੂੰ ਨਹੀਂ ਸਰਕੀ। ਅਸੀਂ ਉਹਨੂੰ ਸੁਣਾਉਣਾ ਚਾਹੁੰਦੇ ਹਾਂ ਕਿ ਸੈਨੇਟ ਸਾਡੇ ਹੁੰਦਿਆਂ, ਵਿਦਿਆਰਥੀਆਂ ਦੇ ਹੁੰਦਿਆਂ ਕਦੇ ਵੀ ਖਤਮ ਨਹੀਂ ਹੋਏਗੀ। ਸੈਨੇਟ ਇੱਕ ਡੈਮੋਕ੍ਰੈਟਿਕ ਸਟਰਕਚਰ ਹੈ, ਸਾਡੀ ਰੈਪਰੈਜ਼ੈਂਟੇਸ਼ਨ ਸੈਨੇਟ ਦੇ ਜ਼ਰੀਏ ਹੈ, ਵਿਦਿਆਰਥੀਆਂ ਦੀ ਰੈਪਰੈਜ਼ੈਂਟੇਸ਼ਨ ਇਹਦੇ ਜ਼ਰੀਏ। ਅਸੀਂ ਇਹਨੂੰ ਖਤਮ ਨਹੀਂ ਹੋਣ ਦੇਵਾਂਗੇ। ਅਸੀਂ ਉਹਨੂੰ ਉਹਦੀ ਕੁਰਸੀ ਤੋਂ ਖਿੱਚ ਕੇ ਲਿਆਵਾਂਗੇ ਜੋ ਨਹੀਂ ਇੱਥੇ ਆਉਣਾ ਚਾਹੁੰਦੀ। ਅੱਜ ਅਸੀਂ ਇੱਥੇ ਨਮੋਸ਼ੀ ਤੋਂ ਮੁੜੇ ਹਾਂ ਕਿਉਂਕਿ ਉਹਨਾਂ ਨੇ ਸਾਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਹੈ। ਸਾਡਾ ਸੁਨੇਹਾ ਲਾ ਦਿਓ ਜਾ ਕੇ ਉਹਨਾਂ ਨੂੰ ਕਿ ਇੱਥੇ ਆ ਕੇ ਸਾਨੂੰ ਮਿਲਣ, ਬੰਦ ਕਮਰੇ 'ਚ ਮੀਟਿੰਗਾਂ ਅਸੀਂ ਨਹੀਂ ਕਰਨਾ ਚਾਹੁੰਦੇ।
ਵੱਖ-ਵੱਖ ਸਿਆਸੀ ਪਾਰਟੀਆਂ ਵੀ ਸ਼ਾਮਿਲ ਹੋ ਰਹੀਆਂ ਪ੍ਰਦਰਸ਼ਨ ਦੇ ਵਿਚਕਾਰ। ਕੀ ਲੱਗਦਾ ਹੈ ਕਿ ਪਾਰਟੀਆਂ ਦੇ ਨਾਲ ਹਿੱਸੇਦਾਰੀ ਪਾ ਕੇ ਕੰਮ ਹੋ ਜਾਊਗਾ?
ਦੇਖੋ, ਉਹ ਸਾਰੇ ਜਣੇ ਇੱਕ ਇਕੱਠੇ ਕਾਜ਼ ਲਈ ਇਕੱਠੇ ਹੋਏ ਆ। ਉਹ ਜਿਹੜਾ ਇਕੱਠਾ ਕਾਜ਼ ਹੈ, ਉਹ ਇਹ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਉੱਤੇ ਪੰਜਾਬ ਦਾ ਹੱਕ ਹੈ। ਚੰਡੀਗੜ੍ਹ ਜਿਹੜੀ ਇਹ ਜਗ੍ਹਾ ਹੈ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਹੈ, ਤੇ ਇਸੇ ਕਰਕੇ ਸਾਰੇ ਜਣੇ ਵਿਦਿਆ ਜਿੰਨੇ ਵੀ ਪੋਲੀਟੀਕਲ ਲੀਡਰਸ ਨੇ, ਉਹ ਸਾਰੇ ਵੱਖਰੀਆਂ ਵੱਖਰੀਆਂ ਪਾਰਟੀਆਂ ਤੋਂ ਉੱਭਰ ਕੇ ਇੱਕ ਸਾਂਝੇ ਮਕਸਦ ਲਈ ਇਕੱਠੇ ਹੋਏ ਹੈ ਕਿ ਪੰਜਾਬ ਯੂਨੀਵਰਸਿਟੀ ਦਾ ਇੰਟਰਸਟੇਟ ਸਟੇਟਸ ਹਟਾ ਕੇ ਇਹਨੂੰ ਪੰਜਾਬ ਸੂਬੇ ਦੀ ਯੂਨੀਵਰਸਿਟੀ ਐਲਾਨਿਆ ਜਾਵੇ। ਤੇ ਅਸੀਂ ਚਾਹੁੰਦੇ ਹਾਂ ਕਿ ਉਹ ਆਪਦਾ ਸਮਰਥਨ ਦੇਣ ਤੇ ਹਰ ਹਰੇਕ ਪਾਰਟੀ, ਚਾਹੇ ਅਕਾਲੀ ਦਲ ਹੈ, ਚਾਹੇ ਉਹ ਆਪ ਹੈ, ਚਾਹੇ ਉਹ ਕਾਂਗਰਸ ਹੈ, ਇਸ ਮੁੱਦੇ 'ਤੇ ਆਪਣਾ ਸਟੈਂਡ ਸਪਸ਼ਟ ਕਰੇ ਤੇ ਪੰਜਾਬ ਦੇ ਨਾਲ ਇਸ ਵੇਲੇ ਖੜੇ।
ਤਸਵੀਰਾਂ ਤੁਸੀਂ ਪਿੱਛੇ ਵੀ ਦੇਖ ਸਕਦੇ ਹੋ ਕਿ ਪੰਜਾਬ ਯੂਨੀਵਰਸਿਟੀ ਦੇ ਵਿਚਕਾਰ ਵੱਖ-ਵੱਖ ਜਥੇਬੰਦੀਆਂ ਵੱਲੋਂ ਜੋ ਹੈ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। Senate ਚੋਣਾਂ ਨੂੰ ਬਹਾਲ ਕਰਨ ਦੀ ਮੰਗ ਜੋ ਹੈ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿਚਕਾਰ ਕਿਸਾਨ ਵੀ ਪਹੁੰਚੇ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਵੱਖ-ਵੱਖ ਪਾਰਟੀਆਂ ਜਥੇਬੰਦੀਆਂ ਦੇ ਲੋਕ ਜਿਹੜੇ ਨੇ ਛਾਤਰ ਦੇ ਨਾਲ ਇੱਥੇ ਪਹੁੰਚੇ ਨੇ। ਉਹ ਵੀ ਚਾਹੁੰਦੇ ਨੇ ਇਹ ਕਿ ਪੰਜਾਬ ਯੂਨੀਵਰਸਿਟੀ ਦੇ ਵਿਚਕਾਰ ਜਿਹੜੇ Senate ਚੋਣਾਂ ਜਿਹੜੇ ਨੇ ਉਹ ਬਹਾਲ ਕੀਤੀਆਂ ਜਾਵੇ। ਸਰ, ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਜਥੇਬੰਦੀਆਂ ਜੇ ਹੈ ਜੋ ਜੁੜ ਰਹੀਆਂ ਨੇ ਛਾਤਰਾਂ ਦੇ ਨਾਲ, ਸ- ਜ- ਜ- ਜਥੇਬੰਦੀ ਦੇ ਨਾਲ। ਕੀ ਲੱਗਦਾ ਆਉਣ ਵਾਲੇ ਦਿਨਾਂ ਦੀ ਸਥਿਤੀ ਹੋਣ ਵਾਲੀ ਹੈ?
ਅ, ਬਿਲਕੁਲ ਜੀ, ਕਿਉਂਕਿ ਇਹ ਅ, ਸਾਡੇ ਲੋਕਤੰਤਰ ਤੇ ਡਾਕਾ ਹੈਗਾ। ਇਹ ਚਾਹੁੰਦੇ ਆ ਇੱਥੇ ਬੀਜੇਪੀ ਤੇ ਆਰਐਸਐਸ ਦਾ ਰਾਜ ਕਰਾਉਣਾ। ਸੋ ਕੋਈ ਵੀ ਜਥੇਬੰਦੀ, ਇਕੱਲੇ ਵਿਦਿਆਰਥੀ ਹੀ ਨਹੀਂ, ਸਾਰਾ ਪੰਜਾਬ ਲੜਨ ਲਈ ਤਿਆਰ ਹੈ, ਕਿਉਂਕਿ ਇਹ ਇੱਕੋ ਇੱਕ ਕੜੀ ਹੈ ਜਿਹੜੀ ਪੰਜਾਬ ਨੂੰ ਚੰਡੀਗੜ੍ਹ ਦੇ ਨਾਲ ਜੋੜਦੀ ਹੈ ਔਰ ਚੰਡੀਗੜ੍ਹ ਨੂੰ ਸਾਡਾ ਬਣਾਉਂਦੀ ਹੈ, ਪੰਜਾਬ ਦੇ ਖਾਤੇ ਪਾਉਂਦੀ ਹੈ। ਸੋ ਇਹ ਡਾਕਾ ਹੈਗਾ ਸਾਡੇ ਹੱਕਾਂ ਤੇ ਔਰ ਇਹਦੇ ਲਈ ਸਾਰਾ ਪੰਜਾਬ ਲੜਨ ਨੂੰ ਤਿਆਰ ਹੈ। ਅੱਜ ਇੱਕ ਸੰਕੇਤਕ ਤੌਰ ਤੇ ਆਏ ਹਾਂ ਸਮਰਥਨ ਕਰਨ ਲਈ ਔਰ ਉਦੋਂ ਤੱਕ ਇਹਨਾਂ ਦੇ ਨਾਲ ਆ ਜਦੋਂ ਤੱਕ ਇਹ ਜਿਹੜਾ ਮਸਲਾ ਹੱਲ ਨਹੀਂ ਹੋ ਜਾਂਦਾ।
ਤਾਂ ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ, ਅਸੀਂ ਪਿੱਛੇ ਵੀ ਦਿਖਾ ਰਹੇ ਨੇ। ਆਹ ਦੇਖੋ, ਇੱਥੇ ਪ੍ਰਦਰਸ਼ਨ ਹੋਇਆ ਹੈ, ਜਿਸ ਦੇ ਵਿਚਕਾਰ ਪੁਲਿਸ ਦੇ ਵੱਲੋਂ ਜੋ ਹੈ ਡਾਂਗਾ ਮਾਰੀਆਂ ਗਈਆਂ ਕੁੜੀਆਂ ਦੇ, ਕੁੜੀਆਂ ਦੇ ਧੱਕੇ ਮਾਰੇ ਗਏ। ਇਹ
ਪੱਚੀ ਦਿਨ ਹੋ ਗਏ ਸਾਨੂੰ ਉੱਥੇ ਬੈਠਿਆਂ ਨੂੰ। ਇਹ ਨਤੀਜੇ ਨੇ ਸੈਂਟਰਲਾਈਜੇਸ਼ਨ ਦੇ। ਵੀਸੀ ਤੇ ਮਹਾਰਾਣੀ ਬਣ ਕੇ ਬਹਿ ਗਈ ਸਾਡੇ ਸਿਰਾਂ ਤੇ। ਸਾਡੇ ਡਾਂਗਾ ਪੈਣਗੀਆਂ, ਮੈਂ ਤੁਹਾਨੂੰ ਕਹਿਣਾ ਸੀ ਤੇ ਮੈਂ ਤੁਹਾਨੂੰ ਦੱਸ ਵੀ ਦੇਣਾ ਚਾਹੁੰਦਾ, ਇਹ ਜਿਹੜੇ ਟੀਚਰ, ਇਹ ਜਿਹੜੇ ਦਲਾਲ, ਜਿਹੜੇ ਅੱਜ ਦਿੱਲੀ ਦੀ ਦਲਾਲੀ ਕਰ ਰਹੇ ਆ, ਜੇ ਅੱਜ ਸਾਡੇ ਡਾਂਗਾ ਪੈ ਰਹੀਆਂ, ਕੱਲ ਇਹਨਾਂ ਡੱਲਿਆਂ ਦੇ ਵੀ ਡਾਂਗਾਂ ਪੈਣਗੀਆਂ, ਇਹ ਯਾਦ ਰੱਖਿਓ ਤੁਸੀਂ।
ਬੋਲੇ ਸੋ ਨਿਹਾਲ।
ਤਾਂ ਇਹ ਤਸਵੀਰਾਂ ਨੇ ਪੰਜਾਬ ਯੂਨੀਵਰਸਿਟੀ, ਜਿੱਥੇ ਵੱਖ-ਵੱਖ ਜਥੇਬੰਦੀਆਂ ਅੱਜ ਪਹੁੰਚੀਆਂ ਨੇ ਤੇ ਗੱਲਬਾਤ ਕਰ ਰਹੀਆਂ ਨੇ, ਤੇ ਅਸੀਂ ਹੋਰ ਵੀ ਲੋਕ ਨਾਲ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ। ਅੱਜ ਕਿਸਾਨ ਜਥੇਬੰਦੀ ਵੀ ਪਹੁੰਚੀ ਹੈਗੀ ਹੈ ਬੱਚਿਆਂ ਦੇ ਨਾਲ। ਛਾਤਰ, ਤੁਸੀਂ ਅੱਜ ਪਹੁੰਚੇ ਹੋ ਇੱਥੇ ਪੰਜਾਬ ਯੂਨੀਵਰਸਿਟੀ, ਕੀ ਲੱਗਦਾ ਕਿ ਇਹ ਸਾਰੀ ਜਥੇਬੰਦੀਆਂ 'ਚ ਇਕੱਠੀ ਹੋ ਰਹੀ ਹੈ, ਇੱਕ ਆਵਾਜ਼ ਦੇ ਰਹੀ ਹੈ, ਕੁਝ ਹੱਲ ਨਿਕਲ ਪਾਊਗਾ?
ਜੀ ਦੇਖੋ, ਬਿਲਕੁਲ ਜਾਇਜ਼ ਮੰਗ ਹੈ ਵੀ ਜੋ ਸੈਨੇਟ ਦੀਆਂ ਚੋਣਾਂ ਹੋ ਜੋ ਕਿ ਉਹਨਾਂ ਦੀਆਂ ਚੋਣਾਂ ਹੈਗੀਆਂ, ਸੈਨੇਟ ਕੀ ਚੋਣ ਹੋਣੀ ਚਾਹੀਏ। ਇਹ ਜੋ ਡਿਮਾਂਡ ਇਹਨਾਂ ਨੇ ਯੂਨੀਵਰਸਿਟੀ ਬਚਾਓ ਮੋਰਚਾ ਹੈ, ਵਿਦਿਆਰਥੀ ਸੰਗਠਨਾਂ ਕੇ ਆਧਾਰ ਪਰ ਬਣਿਆ ਹੈ, ਬਿਲਕੁਲ ਜਾਇਜ਼ ਹੈ। ਹਮ ਜਿਹੜੇ ਕਿਸਾਨ ਹੈ, ਕਿਸਾਨ ਜਥੇਬੰਦੀਆਂ ਹੈ, ਯੂਨੀਵਰਸਿਟੀ ਵਿਦਿਆਰਥੀਆਂ ਦੀ ਇਸ ਮੰਗ ਦੀ ਅਸੀਂ ਹਮਾਇਤ ਕਰਦੇ ਹਾਂ ਤੇ ਅੱਜ ਜਿਹੜਾ ਇਹਨਾਂ ਨੇ ਲਾਠੀਚਾਰਜ ਕੀਤਾ ਵਿਦਿਆਰਥੀਆਂ ਤੇ, ਉਹਦੀ ਨਿਖੇਧੀ ਕਰਦੇ ਹਾਂ।
ਇੱਥੇ ਪ- ਪਿੱਛੇ ਛਾਤਰ ਵੀ ਦੱਸ ਰਹੇ ਨੇ, ਕਹਿੰਦੇ ਕਿ ਡਾਂਗਾ ਪਈਆਂ ਨੇ, ਕੁੜੀਆਂ ਦੇ ਧੱਕੇ ਚੱਲੇ ਨੇ। ਉਹ ਪਹਿਲੇ ਹੀ ਦੱਸ ਰਹੇ ਸੀ ਕਿ ਡਾਂਗਾ ਪੈਣਗੀਆਂ, ਕੁੜੀਆਂ ਦੇ ਵੀ ਪ- ਡਾਂਗਾ ਪੈਣਗੀਆਂ, ਸਾਰੇ ਤਿਆਰ ਰਹੋ।
ਦੇਖੋ ਜੀ, ਅਸੀਂ ਤਾਂ ਸਮਝਦੇ ਹਾਂ ਵੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੀ ਇਜਾਜ਼ਤ ਤੋਂ ਬਿਨਾਂ ਕੋਈ ਵੀ ਪੁਲਿਸ ਵਾਲਾ ਯੂਨੀਵਰਸਿਟੀ ਦੇ ਵਿੱਚ ਐਂਟਰ ਨਹੀਂ ਕਰ ਸਕਦਾ, ਲਾਠੀਚਾਰਜ ਕਰਨਾ ਤਾਂ ਦੂਰ ਦੀ ਬਾਤ ਹੈ। ਸੋ ਜੇ ਉਹਨਾਂ ਨੇ ਲਾਠੀਚਾਰਜ ਐਂਟਰ ਹੋ ਕੇ ਲਾਠੀਚਾਰਜ ਕੀਤਾ, ਜਿਹੜੀਆਂ ਕੁੜੀਆਂ ਹੈਗੀਆਂ ਨੇ, ਨੌਜਵਾਨ ਕੁੜੀਆਂ, ਉਹਨਾਂ ਦੇ ਵੀ ਲਾਠੀਚਾਰਜ ਕੀਤਾ ਹੈ ਜਾਂ ਧੱਕਾ ਮੁੱਕੀ ਕੀਤੀ ਹੈ ਉਹਨਾਂ ਨੇ, ਬਿਲਕੁਲ ਇਹ ਗੁੰਡਾਗਰਦੀ ਇੱਕ ਤਰ੍ਹਾਂ ਦੀ। ਇਹਦਾ ਮਤਲਬ ਜਾਂ ਤਾਂ ਜਿਹੜਾ ਵਾਈਸ ਚਾਂਸਲਰ ਹੈ, ਇਹ ਐਂ ਸਮਝ ਲਓ ਵੀ ਵਾਈਸ ਚਾਂਸਲਰ ਦੇ ਘਰ ਆ ਕੇ ਉਹਦੇ ਪਰਿਵਾਰ ਦੇ ਮੈਂਬਰਾਂ ਤੇ ਲਾਠੀਚਾਰਜ ਕੀਤਾ।
ਜਾਂ ਤਾਂ ਫਿਰ ਉਹ ਜਿਹੜਾ ਖੁਦ ਵਾਈਸ ਚਾਂਸਲਰ ਉਹ ਕਰਵਾਉਣਾ ਚਾਹੁੰਦਾ, ਤੇ ਜੇ ਉਹਦੀ ਇਜਾਜ਼ਤ ਤੋਂ ਬਿਨਾਂ ਹੋਇਆ ਫਿਰ ਉਹਨੂੰ ਇਹਦੇ ਤੇ ਹਾਂ ਕਾਰਵਾਈ ਕਰਨੀ ਚਾਹੀਦੀ ਹੈ ਉਹਨੂੰ।
ਇਹਨਾਂ ਦਾ ਕਹਿਣਾ ਕਿ ਜੋ ਅੱਜ ਪ੍ਰਦਰਸ਼ਨ ਕਰ ਰਹੇ ਕੁੜੀਆਂ ਦੇ ਉੱਤੇ ਡਾਂਗਾਂ ਪਈਆਂ ਗਈਆਂ ਨੇ, ਉਹਨਾਂ ਨੂੰ ਧੱਕੇ ਮਾਰੇ ਗਏ ਹੈ, ਉਸ ਦੀ ਨਿਖੇਧੀ ਕਰਦੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਇਹ ਸੈਨੇਟ ਦੇ ਚੋਣ ਬਹਾਲ ਹੋਣੇ ਚਾਹੀਦੇ ਨੇ ਤੇ ਸਭ ਤੋਂ ਵੱਡੀ ਗੱਲ ਹੈ, ਅਗਰ ਵੀਸੀ ਦਾ ਇਸ ਦਾ ਲਾਠੀ ਚਾਰਜ ਦੇ ਵਿਚਕਾਰ ਹੱਥ ਨਹੀਂ ਸੀ ਤਾਂ ਫਿਰ ਉਸ ਨੂੰ ਕਾਰਵਾਈ ਜੋ ਹੈ ਪੁਲਿਸ ਉੱਤੇ ਕਰਵਾਉਣੀ ਚਾਹੀਦੀ ਹੈ। ਕੈਮਰਾਮੈਨ ਅਨਿਲ ਦੇ ਨਾਲ ਹੀ ਰੂਬੀ ਚਲਵਾਨ, dainiksavera।